ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਥਿੰਕਿੰਗ ਆਫ ਪੰਜਾਬ ਤੇ। ਤੇ ਇਸ ਟਾਈਮ ਆਪਾਂ ਖੜੇ ਹਾਂ Shubman Gill ਦੇ ਜੱਦੀ ਪਿੰਡ, ਜਿੱਥੇ Shubman Gill ਦਾ ਜਨਮ ਹੁੰਦਾ ਹੈ ਤੇ ਇੱਥੇ ਹੀ ਖੇਡਦੇ ਆ ਔਰ ਇੱਥੇ ਹੀ ਜਿਹੜੀ ਹੈ ਕ੍ਰਿਕਟ ਦੀ ਸ਼ੁਰੂਆਤ ਕਰਦੇ ਆ। ਤੇ ਆਪਾਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਨੇ ਆ ਕਿ ਇਹ ਕ੍ਰਿਕਟ ਦੀ ਉਹ ਪਿੱਚ ਹੈ ਜਿਸ ਪਿੱਚ ਦੇ ਉੱਪਰ Shubman Gill ਬਚਪਨ ਦੇ ਵਿੱਚ ਖੇਲਿਆ ਕਰਦੇ ਸਨ ਆਪਣੇ ਦਾਦਾ ਜੀ ਦੇ ਨਾਲ। ਤਾਂ ਇਸ ਟਾਈਮ ਆਪਾਂ ਖੜੇ ਹਾਂ Shubman Gill ਦੇ ਜੱਦੀ ਪਿੰਡ, ਜਿੱਥੇ Shubman Gill ਦਾ ਜਨਮ ਹੁੰਦਾ ਹੈ ਤੇ ਅੰਦਰ ਦਾਦਾ ਦਾਦੀ ਜੀ Shubman Gill ਦਾ ਮੈਚ ਦੇਖ ਰਹੇ ਆ, ਜੋ ਕਿ ਅੱਜ ਭਾਰਤ ਔਰ ਪਾਕਿਸਤਾਨ ਦਾ ਵਨਡੇ ਮੈਚ ਹੋ ਰਿਹਾ ਹੈ। ਤਾਂ ਗੱਲਬਾਤ ਕਰਦੇ ਆ Shubman Gill ਦੇ ਦਾਦਾ ਦਾਦੀ ਜੀ ਦੇ ਨਾਲ, ਕਿਸ ਤਰ੍ਹਾਂ ਉਹ ਜਿਹੜੇ ਆ ਮੈਚ ਨੂੰ ਇੰਜੋਏ ਕਰ ਰਹੇ ਆ ਔਰ ਕੀ ਸੋਚਦੇ ਆ ਆਪਣੇ ਉਹ ਪੋਤੇ ਦੇ ਬਾਰੇ। ਤੇ ਆਓ ਚੱਲਦੇ ਆ, ਗੱਲਬਾਤ ਕਰਦੇ ਆ Shubman Gill ਦੇ ਦਾਦਾ ਦਾਦੀ ਜੀ।
ਜਿਹੜੀ ਹੈ ਮੈਚ ਦੀ ਹੋ ਗਈ ਆ ਔਰ ਦਾਦਾ ਦਾਦੀ ਬੈਠ ਕੇ ਮੈਚ ਜਿਹੜਾ ਹੈਗਾ ਇੰਜੋਏ ਕਰ ਰਹੇ ਆ, ਆਪਣੇ ਪੋਤੇ ਨੂੰ ਅ, ਦੇਖ ਰਹੇ ਆ ਫੀਲਡਿੰਗ ਕਰਦੇ ਹੋਏ। ਤਾਂ ਗੱਲਬਾਤ ਕਰਾਂਗੇ ਬਾਪੂ ਜੀ ਦੇ ਨਾਲ। ਬਾਪੂ ਜੀ, ਕਿੱਦਾਂ ਲੱਗ ਰਿਹਾ ਫਿਰ ਅੱਜ ਮੈਚ ਚੱਲ ਰਿਹਾ?
ਬਹੁਤ ਵਧੀਆ ਲੱਗਦਾ ਪੁੱਤ, ਸ਼ੇਰੇ ਖੇਡੀ ਜਾਂਦੇ ਆ ਤੇ ਆਪਣੀ ਇੰਡੀਆ ਦੀ ਪੂਰੀ ਬੜਕ ਬਣਾਉਣਗੇ।
ਹੂੰ ਹੂੰ ਹੂੰ।
ਆਪਾਂ ਆਸਾਂ ਉਮੀਦਾਂ ਪੂਰੀਆਂ ਤਕੜੀਆਂ ਰੱਖੀਆਂ ਹੋਈਆਂ ਨੇ।
ਅੱਛਾ, ਕਿ- ਕਿੰਨਾ ਕੁ ਅ, ਮਜ਼ਾ ਆਉਂਦਾ ਵੇਖ ਕੇ ਜਦੋਂ ਫੀਲਡਿੰਗ ਕਰ ਰਿਹਾ ਹਨਾ, ਹੁਣ ਬੈਟਿੰਗ ਵੀ ਕਰੂਗਾ ਪੋਤਾ ਆਪਦਾ, ਕਿੰਨਾ ਮਾਣ ਮਹਿਸੂਸ ਹੁੰਦਾ?
ਇਹ ਪੁੱਤ ਹੁਣ ਇੰਨਾ ਕੋਈ ਮੈਂ ਬਿਆਨ ਕਰ ਹੀ ਨਹੀਂ ਸਕਦਾ ਜਿੰਨੀ ਚਾਅ ਹੁੰਦਾ।
ਹੂੰ।
ਤੇ ਮੈਂ- ਮੇਰੇ ਨਾਲ ਤਾਂ ਚਾਅ ਮੇਰਾ ਸਾਰਾ ਭਾਰਤ ਹੀ ਜ਼ਿਆਦਾ ਕਰਦਾ, ਇੰਡੀਆ ਹੀ ਕਰਦਾ ਹੈਗਾ, ਪਰ ਫਿਰ ਮੈਨੂੰ ਤਾਂ ਤੁਸੀਂ ਆਪ ਸੋਚ ਲਓ ਵੀ ਕਿੰਨੀ ਖੁਸ਼ੀ ਆਉਂਦੀ ਹੈ ਜਦੋਂ ਮੇਰਾ ਖੁਦ ਬੇਟਾ ਵਿੱਚ ਉਹਨਾਂ ਦੇ ਨਾਲ ਸਾਥ ਦੇ ਰਿਹਾ।
ਹੂੰ। ਅੱਛਾ, ਅੱਜ ਅ, ਪਾਕਿਸਤਾਨ ਦੇ ਨਾਲ ਮੈਚ ਹੋ ਰਿਹਾ ਹਨਾ, ਕਿੱਦਾਂ ਦੇਖਦੇ ਹੋ ਤੁਸੀਂ?
ਇਹ ਪਾਕਿਸਤਾਨ ਪੁੱਤ ਆਪਾਂ ਤੋਂ ਹਰਦਾ ਹੀ ਹੁੰਦਾ।
ਹੂੰ।
ਆਪਾਂ ਕਦੇ ਇਹਨਾਂ ਨੂੰ ਕੌਡੀ ਦੇ ਮੈਚਾਂ ਦੇ ਵਿੱਚ ਕਿੰਨੇ ਉਦੋਂ ਵੱਡੇ ਵਾਰਡ ਦੇ ਹੋਏ ਸੀ ਤੇ ਇਹਨਾਂ ਨੂੰ ਹਰਾ ਕੇ ਹੀ ਘੱਲਦੇ ਰਹੇ ਆ।
ਹੂੰ। ਹੂੰ।
ਤੇ ਆਪਣੀ ਬੜਕ ਰਹੂਗੀ ਪੁੱਤ, ਆਪਾਂ ਜਿੱਤਾਂ।
ਪਿਛਲੇ ਵੀ ਛੇ ਮੈਚਾਂ 'ਚ ਪੰਜ ਇੰਡੀਆ ਜਿੱਤਿਆ, ਇੱਕ ਹੀ ਜਿੱਤਿਆ ਪਾਕਿਸਤਾਨ।
ਇਹ ਪੁੱਤ ਆਪਾਂ ਚੜ੍ਹਦਾ ਪੰਜਾਬ ਆ, ਉਹ ਲਹਿੰਦੇ ਆ, ਲਹਿੰਦਾ ਹਰਦਾ ਹੀ ਹੁੰਦਾ।
ਲੈਂਦਾ ਹਾਰਦਾ ਹੀ ਹੁੰਦਾ।
ਆ ਆਪਾਂ ਚੰਗੇ ਪਾਸੇ ਹੁੰਦੇ ਆ ਤੇ ਹਾਂ ਚੜ੍ਹਦੇ ਚ ਇਹ ਆਪਣੀਆਂ ਤਾਂ ਫਿਰ ਉਮੀਦਾਂ ਐਂ ਹੀ ਆ ਵਧੀਆ ਖੇਡਣ ਦੀ।
ਉੱਦਾਂ ਵੀ ਆਪਾਂ ਚੜ੍ਹਤ ਜਾ ਉਹਨਾਂ ਨਾਲੋਂ ਕਾਫੀ। ਅੱਛਾ, ਕਿ- ਅਹ ਗੱਲ ਹੋਈ ਸੀ ਪੋਤੇ ਨਾਲ ਆ ਮੈਚ ਤੋਂ ਪਹਿਲਾਂ?
ਇਹ ਮੈਂ ਪੁੱਤ ਨਾ ਉਹਨੂੰ ਜ਼ਿਆਦੇ ਨਾ ਸੋਚਦਾ ਰਹਿਣਾ ਕਿ ਉਹਦਾ ਜਿਹੜਾ ਦੋ ਮਿੰਟ ਵੀ ਟਾਈਮ ਹੈ ਨਾ ਗੇਮ ਤੋਂ, ਹੋਰ ਆਪਦੇ ਅਹ, ਸੋਚ ਵਗੈਰੇ ਤੋਂ, ਕੋਈ ਪ੍ਰੈਕਟਿਸ ਤੋਂ, ਕਿ ਮੈਂ ਖਰਾਬ ਨਾ ਕਰਾਂ।
ਹੂੰ। ਹੂੰ।
ਮੇਰੀ ਜਿਹੜੀ ਆਪਦੀ ਸੋਚ ਹੈ ਪੁੱਤ, ਤੇ ਜਿੰਨਾ ਚਿਰ ਉਹਨੇ ਇਹ ਕ੍ਰਿਕਟ ਖੇਡਣਾ ਨਾ, ਤੇ ਹਾਂ ਗੱਲ ਹੋ ਜਾਂਦੀ ਹੈ ਪੁੱਤ।
ਹੂੰ।
ਬਹੁਤ ਵਧੀਆ ਪਿਆਰ ਮੇਰਾ, ਸਭ ਤੋਂ ਜ਼ਿਆਦਾ ਮੇਰਾ ਪੁੱਤਰ ਆ, ਮੇਰਾ ਪਿਆਰ ਕਰਦਾ।
ਅੱਛਾ, ਪਿਛਲੇ ਮੈਚ ਸੌ ਮਾਰਿਆ ਸੀ, ਸੈਂਚੁਰੀ ਮਾਰੀ ਸੀ, ਵੇਖਿਆ ਸੀ ਉਹ ਮੈਚ ਸਾਰਾ?
ਬਹੁਤ ਬਹੁਤ ਪੁੱਤ, ਮੈਂ ਇਕੱਲੇ ਨੇ ਥੋੜ੍ਹਾ ਵੇਖਿਆ, ਮੇਰਾ ਸਾਰਾ ਇੰਡੀਆ ਹੀ ਉੱਥੇ ਭੁੱਖਾ ਤਿਹਾਇਆ, ਇੰਨੇ ਨੱਚੇ ਕੁੱਦੇ ਮੈਂ ਜਿਨ੍ਹਾਂ ਨੇ ਇੰਨੀ ਖੁਸ਼ੀ ਮਿਲਦੀ ਹੈ।
ਤੇ ਬਾਪੂ ਜੀ, ਜਿਹੜਾ ਅੱਜ ਦਾ ਮੁਕਾਬਲਾ ਹੈ, ਇਹਦਾ ਬੜਾ ਚਾਅ ਰਹਿੰਦਾ, ਭਾਵੇਂ ਅ, ਭਾਰਤੀ ਲੋਕ ਕਿੱਥੇ ਵੀ ਬੈਠੇ ਹੋਣ ਵੇਖਦੇ ਜ਼ਰੂਰ ਹੈ, ਹਨਾ? ਤੁਹਾਨੂੰ ਕੀ ਲੱਗਦਾ ਪਾਕਿਸਤਾਨ ਹਿੰਦੁਸਤਾਨ ਦਾ ਮੁਕਾਬਲਾ, ਇਹਦੀ ਕਿੰਨੀ ਕੁ ਅਹਿਮੀਅਤ ਹੈ ਕ੍ਰਿਕਟ ਵਿੱਚ?
ਇਹ ਪੁੱਤ ਜਲਸੀ ਤੁਰੀ ਆਉਂਦੀ ਏ, ਇਹ ਅੱਜ ਦੀ ਨਹੀਂ।
ਹੂੰ
ਵੀ ਮੈਥੋਂ ਜਿਹੜੇ ਮੇਰੇ ਵੱਡੇ ਦਾਦੇ ਪੜਦਾਦੇ ਆ ਜਾਂ ਸਾਡੇ ਸਮੇਂ 'ਚ ਅਸੀਂ ਵੀ ਮੈਚ ਵੇਂਹਦੇ ਰਹੇ ਹਾਂ, ਕੁਝ ਮੈਚ ਲਾਉਂਦੇ ਵੀ ਰਹੇ ਹਾਂ ਕਬੱਡੀਆਂ ਦੇ।
ਹੂੰ ਸੀ ਮੈਚ ਹੂੰ
ਇਹ ਮੁਸਲਮਾਨਾਂ ਨਾਲ ਆਪਣੀ ਅੜਦੀ ਤੁਰੀ ਆਉਂਦੀ ਹੈ।
ਹੂੰ
ਇੱਕ ਪਾਸੇ ਜੱਟਾਂ ਦੇ ਮੁੰਡੇ ਬਹਿ ਜਾਂਦੇ ਸੀ, ਇੱਕ ਪਾਸੇ ਇਹਨਾਂ ਦੀ ਟੋਲੀ ਮੁਸਲਮਾਨਾਂ ਦੀ ਬਹਿ ਜਾਂਦੀ ਸੀ।
ਹੂੰ ਹੂੰ
ਫਿਰ ਫਸਵੇਂ ਮੈਚ ਹੁੰਦੇ। ਇਹ ਨਹੀਂ ਵੀ ਰਹੀ ਬਾਜੀ ਜੀ ਨਾਲ ਵੀ ਐਵੇਂ ਰਲ ਮਿਲ ਕੇ ਜੀ ਘੁਲ ਜਾਣਾ, ਨਹੀਂ।
ਹੂੰ ਤੁਸੀਂ ਵੀ ਭਲਵਾਨੀ ਕਰਦੇ ਰਹੇ ਹੋ?
ਮੈਂ ਪੁੱਤ ਕੌਡੀ ਕੁੱਡੀ ਸਾਨੂੰ ਸਾਰੇ ਪਰਿਵਾਰ ਨੂੰ ਸ਼ੌਂਕ ਸੀ।
ਹੂੰ
ਮੇਰਾ ਸਭ ਤੋਂ ਸਾਰਾ ਵੱਡਾ ਭਰਾ ਸੀ, ਉਹ ਘੁਲਦਾ ਵੀ।
ਹੂੰ
ਮੈਥੋਂ ਵੱਡਾ ਉਹ ਹਾਕੀ ਦਾ ਪਲੇਅਰ ਸੀ ਪੂਰਾ, ਅਵਤਾਰ ਸਿੰਘ ਕਾਲਜ 'ਚ।
ਹੂੰ ਹੂੰ
ਵਧੀਆ ਸ਼ੋਭਾ ਉਹ ਵੀ ਕੱਪ ਕੁੱਪ ਕੋਟ ਕਾਟ ਉਹਨੂੰ ਦਿੰਦੇ ਹੁੰਦੇ ਸੀ ਉਸ ਸਮੇਂ ਦੇ ਇਨਾਮ।
ਉਸ ਵੇਲੇ।
ਹਾਂਜੀ,
ਤੇ ਬਾਬੂ ਜੀ, ਅ, ਅ, ਤੁਸੀਂ ਕਦੇ
ਮੈਨੂੰ ਕੌਡੀ ਦਾ ਸ਼ੌਂਕ ਸੀ, ਪੇਂਡੂ ਮੇਲਿਆਂ ਦੇ ਵਿੱਚ ਆਪਦੇ ਵਰਗਿਆਂ ਨਾਲ ਜਿਵੇਂ ਆ।
ਅੱਛਾ ਕਬੱਡੀ ਕਦੇ ਪਾਕਿਸਤਾਨੀ ਨਾਲ ਖੇਡੀ ਕਿਸੇ ਨਾਲ?
ਨਹੀਂ ਪੁੱਤ, ਮੈਂ ਉਦੋਂ ਇਹ ਚੀਜ਼ ਘੱਟ ਸੀਗੀ,
ਹੂੰ
ਉਦੋਂ ਮੈਂ ਨਰਮ ਸੀ। ਪਾਕਿਸਤਾਨ ਮੌਕੇ ਬਾਰਾਂ ਸਾਲਾਂ ਦਾ ਸੀ ਮੈਂ, ਉਹ ਨਿੱਕਿਆਂ ਮੁੰਡਿਆਂ ਦੇ ਨਾਲ ਜਿਹੜੇ ਪੇਂਡੂਆਂ ਨਾਲ ਖੇਡ ਖੁਡਾਈ ਦਾ ਸੀ ਉਦੋਂ।
ਅੱਛਾ। ਹੂੰ ਹੂੰ
ਇਹ ਪੁੱਤ ਉਦੋਂ ਇੰਨੇ ਜਿਹੜੇ ਆ ਨਾ ਕੋਈ ਬਾਹਲੇ ਵਧੀਆ ਟੂਰਨਾਮੈਂਟਾਂ ਦੇ ਜਿਹੜੇ ਹੈਗੇ ਨਾ, ਇਹ ਤਾਂ ਹੁਣ ਬਹੁਤ ਜ਼ਿਆਦਾ ਸ਼ੌਂਕ ਚੱਲਿਆ।
ਹੂੰ ਹੂੰ ਉਦੋਂ ਇੰਨੇ ਨਹੀਂ ਹੁੰਦੇ ਸੀ।
ਨਹੀਂ ਹੁੰਦੀ ਸੀ। ਪੇਂਡੂ ਮੇਲੇ ਹੁੰਦੇ ਸੀ, ਲੋਕਾਂ ਨੇ ਜਿਹੜੇ ਝੰਡੀ ਬੰਨ੍ਹਣੀ, ਜਿਨ੍ਹਾਂ ਨੇ ਜ਼ਿਆਦਾ ਨੰਬਰ ਲੈ ਜਾਣੇ ਉਹਨਾਂ ਨੂੰ ਝੰਡੀ ਲੈ ਆਉਣੀ, ਅਤੇ ਬਸ ਇਸ ਤਰ੍ਹਾਂ ਸੀ।
ਹੂੰ
ਮਨੋਰੰਜਨ ਤਾਂ ਫਿਰ ਲੋਕਾਂ ਦਾ ਖੈਰ ਇੱਦੋਂ ਵੀ ਜ਼ਿਆਦਾ ਹੁੰਦਾ, ਕਿਉਂਕਿ ਤੁਰ ਕੇ ਜਾਣਾ, ਕੋਈ ਸਾਧਨ ਨਹੀਂ ਹੁੰਦੇ ਸੀ, ਕੋਈ ਸੜਕ ਨਹੀਂ ਸੀ।
ਹੂੰ ਹੂੰ ਅੱਛਾ, ਉਹਨਾਂ ਵੇਲਿਆਂ 'ਚ ਵੀ ਮਤਲਬ ਕਿ ਇੰਨੀ ਲੋਕਾਂ ਨੂੰ ਚਾਹ ਹੁੰਦੀ ਸੀ, ਇੰਨੀ ਲੋਕਾਂ 'ਚ ਹੁੰਦਾ ਸੀ ਵੀ ਹਿੰਦੁਸਤਾਨ ਪਾਕਿਸਤਾਨ, ਭਾਰਤ ਪਾਕ ਦਾ ਮੁਕਾਬਲਾ।
ਬਹੁਤ ਬਹੁਤ ਹਾਂ, ਤੇ ਮੈਂ ਇੱਥੇ ਪਾਲੀ ਵਾਲਾ, ਸਾਡੇ ਮੇਰੇ ਇੱਥੇ ਬੜੀ ਤਗੜੀ ਸੌਂਚੀ ਹੁੰਦੀ ਸੀ ਅਤੇ ਗੇਮ ਹੋਣੀ, ਜੱਟਾਂ ਦੇ ਮੁੰਡਿਆਂ ਨੇ ਉੱਧਰੋਂ ਦੀ ਗੇਮ ਖੇਡਣੀ, ਤਲੀਆਂ ਮਾਰਨੀਆਂ।
ਹੂੰ ਹੂੰ
ਹੁਣ ਤਾਂ ਸਗੋਂ ਨਹੀਂ ਇਹ ਚੀਜ਼ਾਂ ਕਰੜੀਆਂ ਇੰਨੀਆਂ ਕਰਨ ਦਿੰਦੇ ਕਿ ਹੁਣ ਜਿਹੜੀ ਹੈਗੀ ਆ ਉਹ ਚੀਜ਼ 'ਤੇ ਬੈਨ ਲੱਗਾ।
ਹੂੰ ਹੂੰ
ਮੈਂ ਕੁੱਟ ਕੇ ਆਉਣਾ ਹੈ, ਤਸੱਲੀਆਂ ਕਰਾ ਕੇ ਆਉਣੀਆਂ ਪਲੇਅਰ ਦੀਆਂ, ਬਈ ਜਿਹੜੇ ਦੂਜੀ ਵਾਰ ਨੱਕ ਨਾ ਕਰੇ ਮੇਰੇ ਨੇ।
ਅੱਛਾ, ਪਾਕਿਸਤਾਨ ਵਾਲਿਆਂ ਨੇ ਵੀ?
ਹਾਂਜੀ, ਹਾਂ, ਬਹੁਤ ਚੰਗੇ ਮੁੰਡੇ ਬਠਿੰਡੇ ਨੂੰ ਆ ਜਾਂਦੇ ਸੀ, ਮਾਝੇ ਦੇ ਵੀ ਆ ਜਾਂਦੇ ਸੀ,
ਅੱਛਾ। ਹੂੰ ਹੂੰ ਤੇ ਮੈਂ ਪਾਕਿਸਤਾਨ ਵਾਲੇ ਸ਼ੁਰੂ ਤੋਂ ਹੀ ਹਾਰਦੇ ਰਹੇ ਆਪਣੇ ਤੋਂ, ਆਦਤ ਆਦਤ ਹੈ ਇਹਨਾਂ ਨੂੰ।
ਹਾਂ ਹਾਂ ਤੇ ਇਹ ਹਾਂ, ਕੁਛ ਆਪਣਾ ਚੁਸਤ ਹੈਗਾ, ਇਹ ਢਿੱਲੇ ਵੀ ਹੁੰਦੇ ਆ।
ਹੂੰ ਹੂੰ
ਮੁਸਲਮਾਨ ਹਮੇਸ਼ਾ ਦਿਲਚਸਪੀ ਬਹੁਤ ਹੈ ਇਹਨਾਂ ਨੂੰ, ਵੀ ਇਹਨਾਂ ਨੂੰ ਸ਼ੌਕ ਬਹੁਤ ਹੈ, ਪਰ ਇਸ ਚੀਜ਼ ਦੇ ਵਿੱਚ ਉਹ ਥੋੜ੍ਹੇ ਜਿਹੇ ਥੱਲੇ ਗਏ ਆ।
ਹੂੰ ਥੱਲੇ ਰਹੇ ਆਪਣੇ।
ਹਾਂਜੀ, ਬੜੀ ਪੁਰਾਣੀ ਗੱਲ ਹੈ।
ਹੂੰ ਹੂੰ
ਇਹ ਰੋੜਾਂ ਦੀ ਮੰਡੀ ਜਿਹੜੀ ਹੈਗੀ ਹੈ ਨਾ, ਉਹਦੇ ਲੰਗ ਵਾਲੀ ਮੁਹੰਮਦ ਸਾਹਿਬ ਬੋਲਦੇ ਨੇ, ਚਾਰ ਗੇਟ ਰੱਖੇ, ਗੇਟ ਰੱਖ ਕੇ ਦੰਗਲ ਕਰਾਇਆ।
ਹੂੰ ਹਾਂਜੀ।
ਉਹ ਦੰਗਲ ਉਸ ਸਮੇਂ ਦਾ ਅੱਜ ਕੱਲ੍ਹ ਸੀ ਵੀ ਬਹੁਤ ਤਗੜੇ ਪੋਸਟਰ ਲੱਗੇ ਸੀ ਉਰਦੂ 'ਚ, ਉਦੋਂ ਉਰਦੂ ਚੱਲਦਾ ਹੁੰਦਾ ਸੀ।
ਹੂੰ ਹੂੰ ਅੱਛਾ, ਇਹ ਕਿਹੜੇ ਸੰਨ ਦੀ ਗੱਲ ਵਾ?
ਇਹ ਅੱਜ ਤੋਂ ਪੁੱਤ ਡੇਢ ਸੌ ਸਾਲ, ਦੋ ਸਾਲ ਦੀ ਗੱਲ ਪਹਿਲਾਂ ਗੱਲ।
ਅੱਛਾ, ਜਦੋਂ ਮਤਲਬ ਕਿ ਮੰਡੀ ਬਣੀ ਸੀ।
ਹਾਂ, ਮੈਂ ਤਾਂ ਸੁਣੀ ਗੱਲ ਕਰਦਾ, ਮੈਂ ਵੇਖਿਆ ਨਹੀਂ, ਉਹ ਫੋਟੋਆਂ ਵੇਖੀਆਂ ਮੈਂ ਬੋਲ ਲੱਗੇ।
ਅੱਛਾ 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 ਅੱਛਾ।
ਉਦੋਂ ਫਿਰ ਆਪਣਾ ਛੱਤਿਆਣੀ ਦਾ ਬੰਤਾ ਸੀ ਪਹਿਲਵਾਨ,
ਹੂੰ
ਬਹੁਤ ਕੱਦ ਸੀ, ਸਾਢੇ ਸੱਤ ਪੌਣੇ ਅੱਠ ਫੁੱਟ ਕੱਦ ਸੀ, ਬੜਾ ਹੁੰਦਾ ਇੰਨਾ।
ਹੂੰ
ਤੇ ਉਹਦੇ ਨਾਲ ਘੁਲਿਆ ਸੀਗਾ ਪਾਕਿਸਤਾਨ ਦਾ ਨਾਗੋਵਾਲ ਦਾ ਬਰਕਤ ਪਹਿਲਵਾਨ, ਉਹਦਾ ਨਾਂ ਬਰਕਤ ਸੀ।
ਹੂੰ ਅੱਛਾ।
ਬਸ ਫਿਰ ਬੰਤੇ ਨੇ ਥੱਲੇ ਰੱਖਿਆ, ਕਸਾਇਆ ਬਹੁਤ, ਮ ਧੌਣ ਤੇ ਗੋਡਾ ਰੱਖੀ ਰੱਖਿਆ, ਪਰ ਵੀ ਢੱਠਾ ਸੀ।
ਹੂੰ ਹੂੰ ਅੱਛਾ।
ਹਾਂਜੀ, ਉਹ ਵੀ ਇੱਕ ਛੋਟਾ ਹੀ ਸੀ, ਬਹੁਤ ਤਗੜਾ ਜਵਾਨ ਸੀ, ਪਰ ਬੰਤੇ ਦੀ ਜਿਹੜੀ ਬੜਕ ਬੰਤੇ ਦੀ ਰਹੀ।
ਹੂੰ ਹੂੰ ਹੂੰ
ਹਾਂਜੀ, ਤੇ ਅਸੀਂ ਸਾਨੂੰ ਸ਼ੌਕ ਆ ਨਾ ਫਿਰ ਇਹਨਾਂ ਮੈਚਾਂ ਦੇ ਤਾਂ ਹੀ ਆ, ਆਪਾਂ ਨਹੀਂ ਤਾਂ ਫਿਰ ਸ਼ੁੱਭ ਦਾ ਵਿੱਚੇ ਵਿਚਾਰ ਦਾ ਰਹਿ ਜਾਂਦਾ ਚਾਅ।
ਹੂੰ ਹੂੰ
ਖੂਨ ਚ ਹੁੰਦਾ ਬੰਦਿਆਂ ਦੇ ਜਿਨ੍ਹਾਂ ਨੇ
ਹੂੰ
ਇਨ ਇਹਨਾਂ ਗੇਮਾਂ ਨਹੀਂ ਧਿਆਨ ਹੋਵੇ।
ਹੂੰ
ਸਾਡੇ ਪਰਿਵਾਰ ਦਾ ਸ਼ੁਰੂ ਤੋਂ ਬਹੁਤ ਗੇਮਾਂ ਨੂੰ ਧਿਆਨ
ਹੂੰ
ਕਰਨਾ ਤਾਂ ਫਿਰ ਆਪਦਾ ਜੋ ਪ੍ਰਦਰਸ਼ਨ ਹੈਗਾ, ਜਿੰਨੀ ਕੁ ਆਪਦੀ ਬੜਕ ਉਹ ਹੀ ਵਿਖਾਈ ਜਾਂਦੀ ਹੈ।
ਬਿਲਕੁਲ।
ਦੁਨੀਆ ਤਾਂ ਦੁਨੀਆ ਹੀ ਹੈ ਫਿਰ ਪੁੱਤ, ਪਰੇ ਤੋਂ ਪਰੇ।
ਪਰੇ ਤੋਂ ਪਰੇ।
ਹਾਂਜੀ, ਇਹ ਜਿੰਨਾ ਇਹ ਨਾਮ ਕਮਾਈ ਜਾਂਦੇ ਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰਾਂ ਨੇ ਪਤਾ ਨਹੀਂ ਕਿੰਨਾ ਕੁ ਕਮਾਉਣਾ।
ਹੂੰ ਤੇ ਬਾਪੂ ਜੀ ਕਦੇ ਅ, ਮਤਲਬ ਕਿ ਅ, ਮਨ ਚ ਆਉਂਦਾ ਹੈ ਵੀ ਏਦਾਂ ਜਿਹੜੀ ਆਪਾਂ ਜਿਵੇਂ ਆਪਾਂ ਗੱਲਬਾਤ ਕਰ ਰਹੇ ਹਾਂ ਨਾ, ਵੀ ਮਾਣ ਮਹਿਸੂਸ ਹੁੰਦਾ ਹੈ, ਗੱਲ ਮੈਂ ਕਰ ਰਿਹਾ ਜਿਹੜੀ, ਵੀ ਮਾਣ ਮਹਿਸੂਸ ਹੁੰਦਾ ਵੀ ਅੱਜ ਪੋਤਾ ਇੱਥੇ ਪਹੁੰਚ ਗਿਆ?
ਹਾਂ, ਆਪਦੇ ਆ। ਹਾਂਜੀ ਪੁੱਤ, ਮੈਨੂੰ ਨਾ ਨਾ ਪੁੱਛੋ, ਮੇਰੇ ਸਾਰੇ ਇੰਡੀਆ ਨੂੰ ਹੀ ਬੜਾ ਚਾਅ, ਸਾਰਾ ਦੇਸ਼ ਹੀ ਬਹੁਤ ਚਾਅ ਕਰਦਾ ਹੈਗਾ।
ਇੰਡੀਆ ਨਹੀਂ ਚਾਹਿਆ। ਹੂੰ
ਤੇ ਮੈਨੂੰ ਇਹ ਆ ਵੀ ਜਦੋਂ ਉਹ ਉੱਥੇ ਭੰਗੜੇ ਪਾਉਂਦੇ ਆ, ਨੱਚਦੇ ਆ, ਤੇ ਇੰਨੇ ਔਖੇ ਹੋ ਕੇ ਮੈਚ ਵੇਖਣ ਜਾਂਦੇ ਆ, ਤੇ ਖੁਸ਼ੀ ਤਾਂ ਫਿਰ ਪੁੱਤ ਆਉਣੀ ਹੈ ਬਈ, ਕਿੰਨਾ ਪਿਆਰ ਕਰਦੇ ਮੇਰੇ ਪੁੱਤ।
ਹੂੰ ਪੋਤੇ ਨਾਲ ਹੋਈ ਗੱਲ ਕੋਈ? ਆ ਰਿਹਾ ਛੇਤੀ ਇੱਥੇ ਮਿਲਣ ਤੁਹਾਨੂੰ ਜਾਂ ਤੁਸੀਂ ਜਾ ਰਹੇ ਹੋ?
ਉਹ ਮੈਨੂੰ ਆਂਦਾ ਵੀ ਜ- ਪਾਪਾ ਜ਼ਰੂਰ ਆ, ਦਾਦਾ ਜ਼ਰੂਰ ਆ, ਦਾਦਾ ਜ਼ਰੂਰ ਆ। ਮੈਂ ਪੁੱਤ ਥੋੜ੍ਹਾ ਜਿਹਾ ਹੁਣ ਉਮਰ ਦੇ ਲਿਹਾਜ਼ ਨਾਲ ਨਾ ਉੱਥੇ ਹੋਟਲਾਂ ਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਔਖ ਹੋ ਜਾਂਦੀ, ਮਹਿਸੂਸ ਹੋ ਜਾਂਦਾ।
ਹੂੰ ਹੂੰ ਮੈਚ ਵੇਖਣ ਲਈ ਬੁਲਾਉਂਦਾ ਪੋਤਾ?
ਉਹ ਤਾਂ ਮੈਂ ਜਾਂਦਾ, ਮੈਂ ਅਹਿਮਦਾਬਾਦ ਵੇਖ ਕੇ ਆ ਮੈਚ ਉਹਦਾ ਐਲਪੀ ਦਾ, ਜੈਪੁਰ ਦੋ ਤਿੰਨ ਮੈਚ ਵੇਖੇ ਆ, ਹੋਰ ਵੀ ਇਸ ਤਰ੍ਹਾਂ।
ਅੱਛਾ। ਅੱਛਾ। ਮੁਹਾਲੀ ਨਹੀਂ ਵੇਖ ਕੇ ਆਏ?
ਮੁਹਾਲੀ ਭੀੜਾ ਬਾਹਲਾ ਹੁੰਦਾ ਉੱਥੇ, ਫਿਰ ਮੈਨੂੰ ਥੋੜ੍ਹੀ ਜਿਹੀ ਨਾ ਕਦੇ ਬੇਲੀ ਬੂਲੀ ਫੈਨ ਬਾਹਲੇ ਆ, ਜ਼ਿਆਦਾ ਹੁੰਦੇ ਆ, ਭੀੜਾ ਵੀ ਇੱਥੇ ਕੋਈ ਇੰਨਾ ਵਧੀਆ ਮੈਨੂੰ ਵੇਖਣ 'ਚ ਮਿਲਦਾ ਨਹੀਂ।
ਦਿੱਕਤ ਆਉਂਦੀ। ਹੂੰ ਹੂੰ ਹੂੰ, ਰਸ਼ ਜ਼ਿਆਦਾ ਹੁੰਦਾ।
ਆਪਣੇ ਰੌਲਾ ਵੀ ਪੰਜਾਬ 'ਚ ਕੁਝ ਥੋੜ੍ਹਾ ਜਿਹਾ ਜ਼ਿਆਦਾ ਹੈ।
ਜੋਸ਼ ਜ਼ਿਆਦਾ ਹੈ।
ਹਾਂ, ਪੰਜਾਬ ਦਾ ਜੋਸ਼ ਜ਼ਿਆਦਾ ਹੁੰਦਾ।
ਹਾਂਜੀ ਹਾਂ, ਉਹ ਰੌਲਾ ਜਿਹਾ ਮੈਂ ਉਸ ਗੱਲ 'ਤੇ ਵੀ ਥੋੜ੍ਹੀ ਮਹਿਸੂਸ ਕਰਦਾ ਬਈ ਚੌਕੇ ਛੱਕੇ ਲੱਗਦੇ ਰਹਿੰਦੇ ਆ, ਆਊਟ ਖਿਡਾਰੀ ਹੁੰਦੇ ਰਹਿੰਦੇ ਆ, ਪਰ ਇੰਨਾ ਨਹੀਂ ਪਾਉ ਰੌਲਾ ਬਾਹਲਾ ਨਹੀਂ ਪਾਉਣਾ ਚਾਹੀਦਾ।
ਹੂੰ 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 ਹਾਂ, ਇਹ ਜ਼ਿਆਦਾ ਪਾਉਂਦੇ ਆ।
ਹਾਂ, ਤੁਸੀਂ ਸ਼ੌਂਕ ਨਾਲ ਵੇਖੋ।
ਜੋਸ਼ ਹੁੰਦਾ ਨਾ ਜੀ, ਜੋਸ਼ ਹੁੰਦਾ ਸਾਰਾ।
ਹਾਂ, ਜੋਸ਼ ਹੈ, ਜੋਸ਼। ਅਸੀਂ ਜੋਸ਼ ਤੋਂ ਥੋੜ੍ਹਾ ਜਿਹਾ ਵੱਧ
ਇਸੇ
ਜੋਸ਼ ਵਾਲੇ ਪਾਸੇ ਪਿਆਰ।
ਧਾਰਮਿਕ।
ਜੋਸ਼ ਕਰਕੇ ਤਾਂ ਪੰਜਾਬ ਜਾਣਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।